ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਟੈਕਸਟ ਬੁੱਕ ਤੋਂ ਜਿਹੜਾ ਹੈਗਾ ਆ ਕੰਮ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਬੇਟਾ ਅਸੀਂ ਇੱਕ ਪੁਆਇੰਟ ਚਾਰ ਤੱਕ ਅਭਿਆਸ ਕਰ ਚੁੱਕੇ ਹਾਂ। ਹੁਣ ਬੇਟਾ ਬਹੁ ਵਿਕਲਪਿਕ ਪ੍ਰਸ਼ਨ ਆ ਜਿਹੜੇ ਉਹ ਅਭਿਆਸ ਦੇ ਮਗਰ ਦਿੱਤੇ ਹੋਏ ਆ ਤੇ ਉਹ ਆਪਾਂ ਸ਼ੁਰੂ ਕਰਨ ਲੱਗੇ ਆ। ਉਹ ਧਿਆਨ ਦੇ ਨਾਲ ਬੇਟਾ ਦੇਖੋ ਤੁਸੀਂ, ਬਹੁਤ ਸੌਖਾ ਸੌਖੇ ਆ ਸਵਾਲ ਇਹ, ਪਰ ਜੇ ਪਹਿਲਾ ਸਵਾਲ ਆਪਾਂ ਧਿਆਨ ਨਾਲ ਕੀਤੇ ਫਿਰ ਸਾਡੇ ਲਈ ਇਹ ਬਹੁਤ ਸੌਖੇ ਆ। ਤਾਂ ਪਹਿਲਾ ਸਵਾਲ ਆ, ਕਹਿੰਦਾ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦੀ ਅਗੇਤਰ ਸੰਖਿਆ ਲਿਖੋ। ਤਾਂ ਬੇਟਾ ਪੰਜ ਅੰਕਾਂ ਦੀ ਸਭ ਤੋਂ ਪਹਿਲਾਂ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਵੱਡੀ ਤੋਂ ਵੱਡੀ ਸੰਖਿਆ ਕਿਹੜੀ ਹੁੰਦੀ ਹੈ। ਤਾਂ ਬੇਟਾ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਜਿਹੜੀ ਹੈਗੀ ਆ ਉਹ ਸਾਡੀ ਬਣੂਗੀ ਪੰਜ ਨੌ ਦੋ ਤਿੰਨ ਚਾਰ ਪੰਜ ਨੌ। ਤਾਂ ਇਹਦੀ ਅਗੇਤਰ ਸੰਖਿਆ ਬੇਟਾ ਇੱਕ ਜੋੜ ਕੇ ਬਣੂਗੀ, ਜਮ੍ਹਾਂ ਇੱਕ ਕਰ ਦਾਂਗੇ, ਠੀਕ ਹੈ। ਜਦੋਂ ਇਹਦੇ ਵਿੱਚ ਇੱਕ ਜੋੜ ਦਾਂਗੇ, ਨੌ ਤੇ ਇੱਕ ਦਸ, ਇੱਕ ਹਾਸਲ ਨੌ ਤੇ ਇੱਕ ਦਸ, ਫੇਰ ਇੱਕ ਹਾਸਲ ਨੌ ਤੇ ਇੱਕ ਦਸ, ਫੇਰ ਇੱਕ ਹਾਸਲ ਨੌ ਤੇ ਇੱਕ ਦਸ, ਫੇਰ ਇੱਕ ਹਾਸਲ ਨੌ ਤੇ ਇੱਕ ਦਸ, ਠੀਕ ਹੈ। ਇਹਦੇ ਵਿੱਚ ਬੇਟਾ ਆਪਾਂ ਪਹਿਲਾਂ ਤਿੰਨਾਂ ਤੋਂ ਬਾਅਦ ਕੌਮਾ, ਫਿਰ ਦੋ ਤੋਂ ਬਾਅਦ ਕੌਮਾ, ਇਸ ਤਰ੍ਹਾਂ ਲਾਉਂਦੇ ਹਾਂ। ਤਾਂ ਜਦੋਂ ਆਪਾਂ ਇਹਨੂੰ ਪੜ੍ਹਨਾ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਤਾਂ ਇੱਕ ਲੱਖ ਬਣ ਗਿਆ ਏਕੇ ਦੇ ਨਾਲ ਪੰਜ ਬਿੰਦੀਆਂ, ਠੀਕ ਹੈ। ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦੀ ਅਗੇਤਰ ਸੰਖਿਆ ਕਿਹੜੀ ਆਊਗੀ? ਇੱਕ ਲੱਖ, ਏਕੇ ਦੇ ਨਾਲ ਪੰਜ ਬਿੰਦੀਆਂ। ਆਲਟਰਨੇਟਿਵ ਆਨਸਰ 'ਚ ਦੇਖ ਲਓ, ਇੱਕ ਦੋ ਤਿੰਨ ਚਾਰ ਪੰਜ, ਆਹ ਸੀ ਵਨ ਹੈ ਜਿਹੜਾ ਆਲਟਰਨੇਟਿਵ ਆਨਸਰ ਉੱਤਰ ਆਉਂਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ, ਠੀਕ ਹੈ ਬੇਟਾ। ਹੁਣ ਨੈਕਸਟ ਹੈਗਾ ਦੋ ਦੋ ਅੰਕਾਂ ਦੀਆਂ ਕੁੱਲ ਕਿੰਨੀਆਂ ਸੰਖਿਆਵਾਂ ਹਨ? ਤਾਂ ਬੇਟਾ ਇਹ ਥੋੜ੍ਹਾ ਜਿਹਾ ਸਮਝਣ ਵਾਲਾ ਸਵਾਲ ਹੈਗਾ, ਦੋ ਅੰਕਾਂ ਦੀਆਂ। ਬੇਟਾ ਜਿਵੇਂ ਇੱਕ ਅੰਕੀ ਸੰਖਿਆਵਾਂ ਜਿਹੜੀਆਂ ਹੈਗੀਆਂ ਇੱਕ ਤੋਂ ਲੈ ਕੇ ਨੌ ਤੱਕ ਆ, ਠੀਕ ਹੈ, ਇਹ ਨੌ ਸੰਖਿਆਵਾਂ ਬਣ ਜਾਂਦੀਆਂ। ਜੇ ਜ਼ੀਰੋ ਨੂੰ ਨਹੀਂ ਅਸੀਂ ਲੈਂਦੇ ਇੱਕ ਅੰਕੀ ਸੰਖਿਆ, ਕਿਉਂਕਿ ਜ਼ੀਰੋ ਦਾ ਕੋਈ ਮੁੱਲ ਨਹੀਂ ਹੁੰਦਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਤਾਂ ਇਹ ਨੌ ਹੈਗੀਆਂ ਇੱਕ ਅੰਕੀ, ਹੈ ਨਾ। ਹੁਣ ਉਹ ਪੁੱਛ ਰਿਹਾ ਦੋ ਅੰਕੀ, ਤਾਂ ਦੋ ਅੰਕੀ ਸੰਖਿਆਵਾਂ ਬੇਟਾ ਦਸ ਤੋਂ ਸ਼ੁਰੂ ਹੋ ਜਾਂਦੀਆਂ, ਠੀਕ ਹੈ। ਦਸ ਤੋਂ ਲੈ ਕੇ ਗਿਆਰਾਂ ਬਾਰਾਂ, ਇਹ ਬੇਟਾ ਚੱਲਦੀਆਂ ਚੱਲਦੀਆਂ ਨੜਿਨਵੇਂ ਤੱਕ ਚੱਲਦੀਆਂ, ਠੀਕ ਹੈ। ਤਾਂ ਬੇਟਾ ਇਹ ਦਸ ਤੋਂ ਸ਼ੁਰੂ ਹੋ ਜਾਂਦੀਆਂ, ਨੜਿਨਵੇਂ ਤੱਕ ਚੱਲਦੀਆਂ। ਕਹਿਣ ਦਾ ਮਤਲਬ ਵੀ ਉਨਾਨਵੇਂ ਉਨਾਨਵੇਂ ਤਾਂ ਨੜਿਨਵੇਂ ਤੱਕ ਹੋ ਗਈਆਂ ਗਿਆਰਾਂ ਤੋਂ ਲੈ ਕੇ, ਤੇ ਆਹ ਜਿਹੜੀ ਦਸ ਹੈਗੀ ਆ ਇਹ ਨੱਬੇਵੀਂ ਸੰਖਿਆ ਹੋ ਗਈ। ਤੁਸੀਂ ਜਦੋਂ ਜੋੜੋਗੇ ਤਾਂ ਕੁੱਲ ਬੇਟਾ ਸੰਖਿਆਵਾਂ ਨੱਬੇ ਬਣ ਜਾਣਗੀਆਂ ਜਿਹੜੀਆਂ ਦੋ ਅੰਕਾਂ ਦੇ ਵਿੱਚ ਆਉਂਦੀਆਂ ਆ, ਠੀਕ ਹੈ ਬੇਟਾ। ਇਸੇ ਤਰ੍ਹਾਂ ਹੀ ਬੇਟਾ ਇਹ ਦੋ ਅੰਕੀ ਬਣ ਗਈਆਂ ਸਾਡੇ ਕੋਲੇ ਨੱਬੇ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਇਹਦਾ ਇੱਕ ਰੂਲ ਹੁੰਦਾ ਆ, ਜਿਹੜੀਆਂ ਤਿੰਨ ਅੰਕੀ ਸੰਖਿਆਵਾਂ ਉਹ ਇੱਕ ਸੌ ਇੱਕ ਤੋਂ ਉਹ ਸੌ ਤੋਂ ਸ਼ੁਰੂ ਹੋ ਜਾਂਦੀਆਂ ਤੇ ਨੌ ਸੌ ਨੜਿਨਵੇਂ ਤੱਕ ਚੱਲਦੀਆਂ ਆ, ਠੀਕ ਹੈ ਬੇਟਾ। ਸੌ ਤੋਂ ਸ਼ੁਰੂ ਹੋ ਕੇ ਨੌ ਸੌ ਨੜਿਨਵੇਂ ਤੱਕ ਤਿੰਨ ਅੰਕੀ ਸੰਖਿਆਵਾਂ ਚੱਲਦੀਆਂ ਆ। ਤਾਂ ਬੇਟਾ ਉਹਦੇ ਵਿੱਚੋਂ ਵੀ ਉਹ ਜਿਹੜੀਆਂ ਹੈਗੀਆਂ ਸਾਡੇ ਕੋਲੇ ਤਿੰਨ ਅੰਕੀ ਸੰਖਿਆਵਾਂ ਨੌ ਸੌ ਬਣ ਜਾਣਗੀਆਂ, ਚਾਰ ਅੰਕੀ 'ਚ ਬਸ ਅਸੀਂ ਕੀ ਕਰਨਾ ਵੀ ਉਨੀਆਂ ਹੀ ਬਿੰਦੀਆਂ ਲਾਈ, ਜਿਹੜੀਆਂ ਨਾਲ ਬਿੰਦੀਆਂ ਲਾਈ ਜਾਣੀਆਂ। ਜੇ ਦੋ ਅੰਕਾਂ ਦੀਆਂ ਕੁੱਲ ਸੰਖਿਆਵਾਂ ਨੱਬੇ ਆ, ਤਿੰਨ ਅੰਕਾਂ ਦੀਆਂ ਨੌ ਸੌ ਬਣਨਗੀਆਂ, ਚਾਰ ਅੰਕਾਂ ਦੀਆਂ ਉਹ ਨੌ ਹਜ਼ਾਰ ਬਣ ਜਾਣਗੀਆਂ, ਪੰਜ ਅੰਕਾਂ ਦੀਆਂ ਇਸੇ ਤਰ੍ਹਾਂ ਨਾਏ ਦੇ ਨਾਲ ਚਾਰ ਬਿੰਦੀਆਂ। ਤਾਂ ਇਸੇ ਤਰ੍ਹਾਂ ਹੀ ਬੇਟਾ ਤੀਜਾ ਸਵਾਲ ਵੀ ਇਸੇ ਤਰ੍ਹਾਂ ਹੀ ਪੁੱਛਿਆ ਹੋਇਆ, ਪੰਜ ਅੰਕਾਂ ਦੀਆਂ ਕੁੱਲ ਕਿੰਨੀਆਂ ਸੰਖਿਆਵਾਂ ਹਨ? ਤਾਂ ਬੇਟਾ ਮੈਂ ਤੁਹਾਨੂੰ ਆਈਡੀਆ ਦੇ ਦਿੱਤਾ ਸੀ ਪਹਿਲੇ ਸਵਾਲ ਦੇ ਨਾਲ ਹੀ ਵੀ ਪੰਜ ਨਾਏ ਦੇ ਨਾਲ ਚਾਰ ਬਿੰਦੀਆਂ ਲੱਗ ਜਾਣੀਆਂ, ਠੀਕ ਹੈ, ਨਾਏ ਨਾਲ ਉਨੀਆਂ ਹੀ ਬਿੰਦੀਆਂ ਬਣਾਈ ਜਾਣੀਆਂ। ਆਹ ਕੁੱਲ ਸੰਖਿਆਵਾਂ ਨੱਬੇ ਬਣੀਆਂ ਸੀ, ਇਹਨੂੰ ਅਸੀਂ ਨੱਬੇ ਟਿਕ ਕਰਤਾ ਸੀ। ਹੁਣ ਉਹ ਪੰਜ ਅੰਕਾਂ ਦੀਆਂ ਪੁੱਛ ਰਿਹਾ, ਤਾਂ ਪੰਜ ਅੰਕਾਂ ਦੀਆਂ ਨਾਏ ਦੇ ਨਾਲ ਚਾਰ ਬਿੰਦੀਆਂ, ਠੀਕ ਹੈ, ਇੱਕ ਫਾਰਮੂਲਾ ਬਣ ਗਿਆ। ਜੇ ਤੁਸੀਂ ਗਿਣਤੀ ਕਰੋਗੇ ਤਾਂ ਵੀ ਇੰਨੀਆਂ ਹੀ ਬਣਨਗੀਆਂ, ਇੱਕ ਇੱਕ ਦੋ ਤਿੰਨ ਚਾਰ, ਤਾਂ ਡੀ ਵਨ ਆ ਸਾਡਾ ਆਨਸਰ ਆ ਗਿਆ, ਠੀਕ ਹੈ ਬੇਟਾ। ਹਾਂ, ਤਾਂ ਬੇਟਾ ਹੁਣ ਆਪਾਂ ਸਵਾਲ ਨੰਬਰ ਚਾਰ ਦੇ ਉੱਤੇ ਪਹੁੰਚ ਗਏ। ਸਵਾਲ ਨੰਬਰ ਚਾਰ ਦੇ ਵਿੱਚ ਬੇਟਾ ਆ ਕੁਛ ਅੰਕ ਦਿੱਤੇ ਆ, ਤੋਂ ਬਣੀ ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਕਿਹੜੀ ਹੈ? ਤਾਂ ਬੇਟਾ ਇਹਦੇ ਲਈ ਅਸੀਂ ਇਕਾਈ, ਦਹਾਈ, ਸੈਂਕੜਾ, ਹਜ਼ਾਰ ਤੇ ਦਹ ਹਜ਼ਾਰ, ਠੀਕ ਹੈ, ਇਸ ਤਰ੍ਹਾਂ ਇਹ ਸਾਰਣੀ ਬਣਾ ਲੈਂਦੇ ਹਾਂ, ਇਕਾਈ, ਦਹਾਈ, ਸੈਂਕੜਾ, ਹਜ਼ਾਰ। ਤਾਂ ਬੇਟਾ ਜਦੋਂ ਅਸੀਂ ਛੋਟੀ ਤੋਂ ਛੋਟੀ ਸੰਖਿਆ ਲਿਖਣੀ ਆ ਤਾਂ ਵੱਡੇ ਤੋਂ ਵੱਡਾ ਸੰਖਿਆ ਅੰਕ ਇਕਾਈ ਸਥਾਨ ਦੇ ਉੱਤੇ ਲੈ ਕੇ ਜਾਣਾ। ਇਕਾਈ ਸਥਾਨ ਤੇ ਬੇਟਾ ਸਭ ਤੋਂ ਵੱਡਾ ਸੰਖਿਆ ਅੰਕ ਇਹਦੇ 'ਚ ਕਿਹੜਾ ਹੈਗਾ? ਨੌ। ਇਹਨੂੰ ਅਸੀਂ ਇਕਾਈ ਸਥਾਨ ਦੇ ਉੱਤੇ ਲੈ ਲਿਖਦੇ ਹਾਂ। ਫਿਰ ਉਦੂ ਛੋਟਾ ਅੱਠ, ਫਿਰ ਉਦੂ ਛੋਟਾ ਛੇ, ਫਿਰ ਉਦੂ ਛੋਟਾ ਬੇਟਾ ਵੈਸੇ ਤਾਂ ਚਾਰ ਬਣਦਾ ਹੈ ਫਿਰ, ਪਰ ਜੇ ਅਸੀਂ ਜ਼ੀਰੋ ਸਭ ਤੋਂ ਛੋਟਾ, ਜੇ ਜ਼ੀਰੋ ਇੱਥੇ ਲੈ ਜਾਵਾਂਗੇ ਫਿਰ ਇਹ ਚਾਰ ਅੰਕੀ ਸੰਖਿਆ ਰਹਿ ਜੂਗੀ। ਇਸ ਕਰਕੇ ਆਪਾਂ ਪਹਿਲਾਂ ਵੀ ਅਭਿਆਸ ਕੀਤਾ ਸੀ ਵੀ ਜ਼ੀਰੋ ਨੂੰ ਇੱਕ ਅੰਕ ਪਹਿਲਾਂ ਲਿਖ ਦੇਣਾ, ਫਿਰ ਅਸੀਂ ਉਦੋਂ ਛੋਟਾ ਅੰਕ ਲਿਖਣਾ ਤਾਂ ਕਿ ਇਹ ਪੰਜ ਅੰਕਾਂ ਦੀ ਸੰਖਿਆ ਬਣ ਜਾਵੇ। ਇਹ ਬਣ ਗਈ ਬੇਟਾ ਤਿੰਨ ਤੋਂ ਬਾਅਦ ਕੌਮਾ ਲਾ ਕੇ ਚਾਲੀ ਹਜ਼ਾਰ ਛੇ ਸੌ ਉਨਾਨਵੇਂ। ਤਾਂ ਆ ਡੀ ਪਾਰਟ ਆ ਜਿਹੜਾ ਬੇਟਾ ਇਹਦਾ ਰਾਈਟ ਆਨਸਰ ਆਉਂਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਹੁਣ ਬੇਟਾ ਆ ਗਿਆ ਸਾਡੇ ਕੋਲੇ ਸਵਾਲ ਨੰਬਰ ਪੰਜ, ਕਹਿੰਦਾ ਉਨਾਹਠ ਹਜ਼ਾਰ ਉਨਾਹਠ ਸੰਖਿਆ ਕਿਹੜੀ ਹੈ? ਤਾਂ ਬੇਟਾ ਉਨਾਹਠ ਹਜ਼ਾਰ ਉਨਾਹਠ, ਇਹ ਬੇਟਾ ਜਦੋਂ ਅਸੀਂ ਜੇ ਇਕਾਈ, ਦਹਾਈ, ਸੈਂਕੜਾ, ਕਿਉਂਕਿ ਸੈਂਕੜਾ ਵਿੱਚ ਹੈ ਨਹੀਂ ਗਾ, ਤਾਂ ਇਹ ਤੁਹਾਨੂੰ ਪੜ੍ਹਨੀ ਪਹਿਲਾਂ ਵੀ ਸਿਖਾਈ ਹੋਈ ਹੈ। ਅਸੀਂ ਦੇਖਾਂਗੇ ਉਨਾਹਠ ਹਜ਼ਾਰ ਤੇ ਸੈਂਕੜਾ ਜ਼ੀਰੋ ਹੈ, ਹੈ ਨਾ। ਆਹ ਬੇਟਾ ਉਨਾਹਠ ਹਜ਼ਾਰ ਉਨਾਹਠ ਬਣਦੀ ਪਈ ਹੈ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ। ਤਾਂ ਉਨਾਹਠ ਹਜ਼ਾਰ ਉਨਾਹਠ ਸੀ ਵਨ ਨੂੰ ਅਸੀਂ ਰਾਈਟ ਆਨਸਰ ਟਿਕ ਕਰ ਦੇਵਾਂਗੇ। ਤੁਸੀਂ ਪੜ੍ਹ ਕੇ ਦੇਖ ਲਓ, ਹੋਰ ਕੋਈ ਵੀ ਪੜ੍ਹੋਗੇ ਇਕਾਈ ਦਹਾਈ ਲਾ ਕੇ ਤਾਂ ਇਹ ਨਹੀਂ ਬਣੂਗੀ। ਅੱਗੇ ਬੇਟਾ ਆ ਗਿਆ ਸਵਾਲ ਨੰਬਰ ਛੇ, ਕਹਿੰਦਾ ਪਿਆ ਸੰਖਿਆ ਆ, ਇੱਕ ਸੰਖਿਆ ਦਿੱਤੀ ਹੋਈ, ਛੇ ਦਾ ਸਥਾਨਕ ਮੁੱਲ ਕੀ ਹੈ? ਬੇਟਾ, ਇਹ ਮੈਂ ਤੁਹਾਨੂੰ ਸਮਝਾਇਆ ਸੀ। ਛੇ ਦੇਖੋ, ਇੱਕ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਹਜ਼ਾਰਵੇਂ ਸਥਾਨ ਤੇ ਹੈ। ਇਹਦੇ ਦੋ ਢੰਗ ਹੈ ਸਥਾਨਕ ਮੁੱਲ। ਜਾਂ ਤਾਂ ਬੇਟਾ ਇਹਦੇ ਚੋਂ ਛੀਕਾ ਬਾਹਰ ਕੱਢ ਲਓ, ਤਾਂ ਸੱਜੇ ਹੱਥ ਜਿੰਨੇ ਅੰਕ ਹੈਗੇ ਉਨੀਆਂ ਜ਼ੀਰੋਆਂ, ਠੀਕ ਹੈ, ਛੇ ਹਜ਼ਾਰ ਬਣ ਗਿਆ। ਜਾਂ ਇਹਨੂੰ ਛੇ ਗੁਣਾ ਹਜ਼ਾਰ ਵੀ ਕਰ ਲਓ, ਕਿਉਂਕਿ ਹਜ਼ਾਰਵੇਂ ਸਥਾਨ ਤੇ ਛੇ ਗੁਣਾ ਹਜ਼ਾਰ ਕਰੋਗੇ ਤਾਂ ਵੀ ਛੇ ਹਜ਼ਾਰ ਹੀ ਬਣਨਾ। ਤਾਂ ਛੀਕੇ ਨਾਲ ਤਿੰਨ ਬਿੰਦੀਆਂ, ਆਹਾ ਉੱਤਰ ਆ ਸਾਡਾ ਆ ਗਿਆ। ਮੈਂ ਫੇਰ ਦੱਸ ਦਵਾਂ, ਤੁਸੀਂ ਜੇ ਛੇ ਗੁਣਾ ਹਜ਼ਾਰ ਕਰੋਗੇ ਤਾਂ ਤਾਂ ਵੀ ਤੁਹਾਡਾ ਉੱਤਰ ਛੇ ਹਜ਼ਾਰ ਹੀ ਆਊਗਾ, ਠੀਕ ਹੈ। ਜੇ ਜਿਹੜਾ ਢੰਗ ਮਰਜ਼ੀ ਵਰਤ ਲਓ, ਜਾਂ ਛੀਕਾ ਬਾਹਰ ਕੱਢ ਕੇ ਸੱਜੇ ਹੱਥ ਜਿੰਨੇ ਅੰਕ ਹੈਗੇ ਉਨੀਆਂ ਜ਼ੀਰੋਆਂ ਲਾ ਦਿਓ। ਅੱਗੇ ਹਾਂ ਬੇਟਾ, ਤਾਂ ਹੁਣ ਆਪਾਂ ਆ ਗਏ ਸਵਾਲ ਨੰਬਰ ਸੱਤ ਤੇ। ਕਹਿੰਦਾ ਵਿਸਤ੍ਰਿਤ ਸੰਖਿਆ ਕੀ ਤੋਂ ਬਣੀ ਸੰਖਿਆ। ਵਿਸਤ੍ਰਿਤ ਸੰਖਿਆ ਬੇਟਾ ਆ ਸਥਾਨਕ ਮੁੱਲ ਦਿੱਤੇ ਸਾਰੀਆਂ ਸੰਖਿਆਵਾਂ ਦੇ, ਇਹਨਾਂ ਨੂੰ ਅਸੀਂ ਜੋੜ ਲੈਂਦੇ ਆ। ਸਭ ਤੋਂ ਪਹਿਲਾਂ ਦਿੱਤੀ ਹੋਈ ਆ ਵੀਹ ਹਜ਼ਾਰ, ਠੀਕ ਹੈ, ਫਿਰ ਉਦੋਂ ਬਾਅਦ ਦੇ ਵਿੱਚ ਪੰਜ ਹਜ਼ਾਰ ਹੈ, ਠੀਕ ਹੈ, ਉਦੋਂ ਬਾਅਦ ਦੇ ਵਿੱਚ ਤੀਹ ਹੈ ਤੇ ਫਿਰ ਚਾਰ ਹੈ, ਠੀਕ ਹੈ। ਜਦੋਂ ਆਪਾਂ ਇਹਨਾਂ ਨੂੰ ਜੋੜਦੇ ਹਾਂ ਬੇਟਾ, ਚਾਰ ਦੇ ਚਾਰ, ਤਿੰਨ ਦੇ ਤਿੰਨ, ਜ਼ੀਰੋ ਦੀ ਜ਼ੀਰੋ, ਪੰਜ ਦੇ ਪੰਜ, ਦੋ ਦੇ ਦੋ, ਤਾਂ ਪ ਤਿੰਨਾਂ ਬਾਅਦ ਕੌਮਾ ਲਾ ਕੇ ਪੱਚੀ ਹਜ਼ਾਰ ਚੌਂਤੀ ਬਣ ਗਿਆ। ਤਾਂ ਆਪਾਂ ਦੇਖਦੇ ਹਾਂ ਪੱਚੀ ਹਜ਼ਾਰ ਚੌਂਤੀ ਜਿਹੜਾ ਕਿਹੜਾ ਬਣਦਾ ਪਿਆ, ਤਾਂ ਪੱਚੀ ਹਜ਼ਾਰ ਆ ਬੇਟਾ ਬੀ ਵਨ ਆ ਜਿਹੜਾ ਇਹਦਾ ਰਾਈਟ ਆਨਸਰ ਆਉਂਦਾ ਪਿਆ ਪੱਚੀ ਹਜ਼ਾਰ ਚੌਂਤੀ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਅਗਲਾ ਸਵਾਲ ਆ ਗਿਆ, ਕਹਿੰਦਾ ਛੇ ਸੱਤ ਅੱਠ ਛੇ ਸੱਤ ਨੌ ਅੰਕਾਂ ਤੋਂ ਬਣੀ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਲਿਖੋ। ਇਹਨੂੰ ਵੀ ਬੇਟਾ ਉਸੇ ਫਾਰਮੂਲੇ ਦੇ ਤਹਿਤ ਹੁਣ ਵੱਡੀ ਤੋਂ ਵੱਡੀ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ। ਜਦੋਂ ਬੇਟਾ ਵੱਡੀ ਤੋਂ ਵੱਡੀ ਸੰਖਿਆ ਲਿਖਣੀ ਹੈ ਤਾਂ ਇਕਾਈ ਸਥਾਨ ਤੇ ਛੋਟੇ ਤੋਂ ਛੋਟਾ ਅੰਕ ਲਿਖਣਾ। ਸਭ ਤੋਂ ਛੋਟਾ ਅੰਕ ਕਿਹੜਾ ਹੈਗਾ ਇਹਦੇ ਵਿੱਚ? ਛੇ। ਛੇ ਨੂੰ ਇਕਾਈ ਸਥਾਨ ਤੇ ਲਿਖ ਲਾਂਗੇ। ਫਿਰ ਉਦੋਂ ਬਾਅਦ ਦੇ ਵਿੱਚ ਬੇਟਾ ਕਿਹੜਾ ਇਦੋਂ ਵੱਡਾ? ਸੱਤ, ਠੀਕ ਹੈ। ਫਿਰ ਉਹਦੇ ਤੋਂ ਬਾਅਦ ਚ ਸੱਤ, ਦੋ ਸੱਤ ਇਹ ਹੈਗੇ, ਫਿਰ ਸੱਤ ਆ ਗਿਆ, ਫਿਰ ਬੇਟਾ ਅੱਠ ਆ ਗਿਆ, ਠੀਕ ਹੈ, ਤੇ ਉਦੋਂ ਬਾਅਦ ਦੇ ਵਿੱਚ ਨੌ ਆ ਗਿਆ। ਇੱਕ ਦੋ ਤਿੰਨ ਤੋਂ ਬਾਅਦ ਕੌਮਾ, ਅਠਾਨਵੇਂ ਹਜ਼ਾਰ ਸੱਤ ਸੌ ਛਿਹੱਤਰ ਸਾਡਾ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਦੇਖਾਂਗੇ ਕਿਹੜਾ ਬਣਦਾ ਪਿਆ। ਤਾਂ ਆਹ ਦੇਖੋ ਬੇਟਾ ਅਠਾਨਵੇਂ ਹਜ਼ਾਰ ਸੱਤ ਸੌ ਛਿਹੱਤਰ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ, ਠੀਕ ਹੈ। ਤਾਂ ਇਹ ਤੋਂ ਬਾਅਦ ਦੇ ਵਿੱਚ ਬੇਟਾ ਨੌ ਨੰਬਰ ਸਵਾਲ ਆ ਗਿਆ, ਕਹਿੰਦਾ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ ਵਿੱਚ ਅੱਠ ਦਾ ਸਥਾਨਕ ਮੁੱਲ ਅੱਠ ਹਜ਼ਾਰ ਆ, ਮਤਲਬ ਅੱਠ ਹਜ਼ਾਰਵੇਂ ਸਥਾਨ ਤੇ ਆ। ਤਾਂ ਬੇਟਾ ਆਹ ਇਕਾਈ, ਦਹਾਈ, ਸੈਂਕੜੇ ਸਥਾਨ ਤੇ ਆ, ਆਹ ਇਕਾਈ ਸਥਾਨ ਤੇ ਅੱਠ ਹੈਗਾ ਆ, ਆ ਇਕਾਈ ਦਹਾਈ ਸਥਾਨ ਤੇ ਆ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਆ ਇੱਥੇ ਅੱਠ ਹਜ਼ਾਰਵੇਂ ਸਥਾਨ ਤੇ, ਇਸ ਕਰਕੇ ਡੀ ਵਨ ਆ ਸਾਡਾ ਜਿਹੜਾ ਰਾਈਟ ਆਨਸਰ ਆਊਗਾ। ਤੇ ਬੇਟਾ, ਲਾਸਟ ਸਵਾਲ ਹੈਗਾ ਇਹਦਾ, ਦਸ ਨੰਬਰ ਸਵਾਲ ਜਿਹੜਾ ਹੈਗਾ ਉਹ ਹੈਗਾ ਅਠਤਾਲੀ ਨੂੰ ਰੋਮਨ ਅੰਕਾਂ ਦੇ ਵਿੱਚ ਲਿਖੋ। ਤਾਂ ਬੇਟਾ, ਰੋਮਨ ਅੰਕ ਤੁਸੀਂ ਤੀਜੀ ਜਮਾਤ ਦੇ ਵਿੱਚ ਕੀਤੇ ਹੋਣਗੇ, ਤੁਹਾਨੂੰ ਪਤਾ ਹੈਗਾ ਆ ਵੀ ਚਾਲੀ ਲਿਖਣ ਲਈ ਸਾਡੇ ਕੋਲੇ ਸੂਤਰ ਨਹੀਂ ਹੈਗਾ। ਤਾਂ ਪਹਿਲਾਂ ਬੇਟਾ ਅਸੀਂ ਜਿਹੜਾ ਚਾਲੀ ਲਿਖ ਕੇ ਤੇ ਫਿਰ ਉਦੋਂ ਬਾਅਦ ਚ ਅਠਤਾਲੀ ਲਿਖਦੇ ਹਾਂ। ਆ ਐਲ ਤੋਂ ਬਾਅਦ ਐਕਸ ਖੱਬੇ ਹੱਥ ਚਾਲੀ ਹੋ ਗਏ, ਅੱਠ ਇੱਧਰ ਜੋੜਤੇ ਤਾਂ ਅਠਤਾਲੀ ਬਣ ਗਏ। ਸੀ ਵਨ ਆ ਸਾਡਾ ਰਾਈਟ ਆਨਸਰ ਹੈ। ਤੇ ਸੋ ਬੇਟਾ, ਇਹ ਸੀਗਾ ਇਹਦਾ ਸਵਾਲ ਨੰਬਰ ਦਸ, ਇਹੀ ਪੇਪਰ ਦੇ ਵਿੱਚ ਵੀ ਪਾਏ ਸੀਗੇ। ਤੇ ਸੋ ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।